ਮੈਂ sarwansinghpandher ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ, ਔਰ ਦੋ ਸੌ ਚੁਰਾਸੀਵਾਂ ਦਿਨ ਹੋ ਗਿਆ ਸਾਡੇ ਮੋਰਚੇ ਨੂੰ ਚੱਲਦਿਆਂ ਹੋਇਆਂ। ਕੱਲ੍ਹ ਨਈ ਦਿੱਲੀ ਰਕਾਬਗੰਜ ਗੁਰਦੁਆਰਾ ਸਾਹਿਬ ਅਸੀਂ S K M non political meeting ਕਰੂਗਾ। ਉਹਦੇ ਤੋਂ ਬਾਅਦ ਦੋ ਵਜੇ ਦੋਵੇਂ ਫੋਰਮ ਜਿਹੜੇ ਆ ਪੀਸੀ ਕਰਨਗੇ। ਜਿਹੜਾ ਐਲਾਨ ਹੋਇਆ ਹੈਗਾ ਛੱਬੀ ਨਵੰਬਰ ਤੋਂ ਸ੍ਰੀ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਗੇ, ਔਰ ਛੇ ਦਸੰਬਰ ਨੂੰ ਜਿਹੜਾ ਵਾ ਸ਼ੰਭੂ ਮੋਰਚੇ ਤੋਂ ਜਿਹੜਾ ਵਾ Delhi ਵੱਲ ਨੂੰ ਜਥਾ ਕੂਚ ਕਰੂਗਾ। ਇਹਦਾ ਬਲੂ ਪ੍ਰਿੰਟ ਕੀ ਹੈਗਾ, ਹੋਰ ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਊ। ਇਹਦੇ ਨਾਲ ਦੀ ਨਾਲ ਜਿਹੜਾ ਛੱਬੀ ਨਵੰਬਰ ਤੋਂ ਬਾਅਦ ਅਸੀਂ ਐਲਾਨ ਕੀਤਾ ਹੈਗਾ ਵੀ ਉਦੋਂ ਬਾਅਦ ਪੰਜਾਬ ਦੇ ਵਿੱਚ ਭਾਜਪਾ ਦੇ ਲੀਡਰ ਜਿੱਥੇ ਜਿੱਥੇ ਵੀ ਜਾਣਗੇ, ਜਿੱਥੇ ਜਿੱਥੇ ਵੀ ਉਹ ਜਾਣਗੇ, ਉੱਥੇ ਉੱਥੇ ਉਹਨਾਂ ਦੀ ਪਿੰਡਾਂ ਦੇ ਵਿੱਚ ਐਂਟਰੀ ਬੰਦ ਕੀਤੀ ਜਾਊਗੀ। ਉਹਦੇ ਪਿੱਛੇ ਸਾਡਾ ਮਨੋਰਥ ਹੋਊਗਾ ਵੀ ਉਹ ਸਾਡੇ ਸਵਾਲਾਂ ਦਾ ਜਵਾਬ ਦੇਣ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਰਹੇ ਹੈਗੇ। ਇਹਦੇ ਨਾਲ ਦੀ ਨਾਲ ਹੁਣ ਜਦੋਂ ਮਹਾਰਾਸ਼ਟਰ, ਝਾਰਖੰਡ ਦੇ ਤੇ ਹੋਰਨਾਂ ਸੂਬਿਆਂ 'ਚ ਬਾਈ ਇਲੈਕਸ਼ਨ ਖਤਮ ਹੋ ਗਿਆ, ਤੇ ਹੁਣ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਮੋਦੀ ਸਰਕਾਰ ਹੁਣ ਮੰਦਰ ਮਸਜਿਦ ਦੀ ਨੀਤੀ ਛੱਡੂਗੀ ਚੰਦ ਦਿਨਾਂ ਵਾਸਤੇ। ਉਦੋਂ ਤੱਕ ਮੰਦਰ ਮਸਜਿਦ ਹਿੰਦੂ ਮੁਸਲਮ ਦੀ ਰਾਜਨੀਤੀ ਛੱਡੀ ਜਾਊ ਜਿੰਨੀ ਦੇਰ ਤੱਕ ਅਗਲੇ ਇਲੈਕਸ਼ਨ ਆ ਨਹੀਂ ਜਾਂਦੇ ਹੈਗੇ। ਅੱਜ ਹੁਣ ਹਿੰਦੂ ਟੈਲੀਵਿਜ਼ਨਾਂ ਤੇ ਖਤਰੇ 'ਚ ਨਹੀਂ ਨਜ਼ਰ ਆਉਣਾ, ਇਹ ਤੋਂ ਗਾਹਾਂ ਜਾ ਕੇ ਫਿਰ ਜਦੋਂ ਅਗਲੀ ਇਲੈਕਸ਼ਨ ਆ ਗਈ ਫਿਰ ਹਿੰਦੂ ਖਤਰੇ 'ਚ ਹੋਣਾ। ਇਹ ਵੋਟਾਂ ਦਾ ਫਿਰਕੂ ਧਰੂਵੀਕਰਨ ਕਰਨ ਵਾਸਤੇ ਸਮੇਂ ਦੇ ਹਾਕਮ ਚਾਲਾਂ ਚੱਲਦੇ। ਕਦੀ ਵੀ ਮੋਦੀ ਸਰਕਾਰ ਗਿਆਰਾਂ ਸਾਲਾਂ ਦੇ ਵਿੱਚ ਵਿੱਚ ਇੰਨੀ ਹਿੰਮਤ ਨਹੀਂ ਰੱਖਦੀ ਵੀ ਉਹ ਵਿਕਾਸ ਦੇ ਨਾਂ ਤੇ ਜਿਹੜਾ ਵਾ ਉਹ ਇਲੈਕਸ਼ਨਾਂ ਜਿੱਤੇ, ਵਿਕਾਸ ਦਾ ਨਾਂ ਲਵੇ, ਕੀ ਕੀਤਾ ਉਹਨੇ ਦੇਸ਼ ਵਾਸਤੇ। ਔਰ ਅੱਜ ਰੁਪਈਆ ਡਾਲਰ ਦੇ ਮੁਕਾਬਲੇ ਸਭ ਤੋਂ ਹੇਠਲੇ ਪੋਜੀਸ਼ਨ ਤੇ ਪਹੁੰਚਾ ਹੈਗਾ। ਔਰ ਪਹਿਲੋਂ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਜੇ ਰੁਪਈਆ ਡੁੱਬ ਗਿਆ ਤੇ ਫਿਰ ਇਹਦਾ ਮਤਲਬ ਆ ਸਾਡਾ ਦੇਸ਼ ਡੁੱਬ ਗਿਆ, ਉਹ ਕਹਿੰਦੇ ਸੀ। ਅੱਜ ਰੁਪਈਏ ਦੇ ਅੱਜ ਦੂਜੇ ਜਿਹੜੇ ਸਾਡੇ ਗੁਆਂਢੀ ਮੁਲਕ ਨੇ ਉਹਨਾਂ ਨਾਲੋਂ ਵੀ ਸਾਡੀ ਪੋਜੀਸ਼ਨ ਮਾੜੀ ਹੋਈ ਪਈ ਆ। ਔਰ ਜਿਵੇਂ ਮਹਿੰਗਾਈ ਦੇਸ਼ ਵਿੱਚ ਵੱਧ ਰਹੀ ਹੈਗੀ ਆ, ਬੇਰੁਜ਼ਗਾਰੀ ਵੱਧ ਰਹੀ ਹੈਗੀ, ਉਧਰ ਕਿਸੇ ਦਾ ਵੀ ਧਿਆਨ ਨਹੀਂ ਹੈਗਾ। ਅੰਦੋਲਨ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਦਾ ਨਿਬੇੜਾ ਨਹੀਂ ਹੋ ਜਾਂਦਾ। ਧੰਨਵਾਦ। ਮੈਂ sarwansinghpandher ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ, ਔਰ ਦੋ ਸੌ ਚੁਰਾਸੀਵਾਂ ਦਿਨ ਹੋ ਗਿਆ ਸਾਡੇ ਮੋਰਚੇ ਨੂੰ ਚੱਲਦਿਆਂ ਹੋਇਆਂ। ਕੱਲ੍ਹ ਨਈ ਦਿੱਲੀ ਰਕਾਬਗੰਜ ਗੁਰਦੁਆਰਾ ਸਾਹਿਬ ਅਸੀਂ S K M non political meeting ਕਰੂਗਾ। ਉਹਦੇ ਤੋਂ ਬਾਅਦ ਦੋ ਵਜੇ ਦੋਵੇਂ ਫੋਰਮ ਜਿਹੜੇ ਆ ਪੀਸੀ ਕਰਨਗੇ। ਜਿਹੜਾ ਐਲਾਨ ਹੋਇਆ ਹੈਗਾ ਛੱਬੀ ਨਵੰਬਰ ਤੋਂ ਸ੍ਰੀ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਗੇ ਔਰ ਛੇ ਦਸੰਬਰ ਨੂੰ ਜਿਹੜਾ ਵਾ ਸ਼ੰਭੂ ਮੋਰਚੇ ਤੋਂ ਜਿਹੜਾ ਵਾ Delhi ਵੱਲ ਨੂੰ ਜਥਾ ਕੂਚ ਕਰੂਗਾ। ਇਹਦਾ ਬਲੂ ਪ੍ਰਿੰਟ ਕੀ ਹੈਗਾ, ਹੋਰ ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਊ। ਇਹਦੇ ਨਾਲ ਦੀ ਨਾਲ ਜਿਹੜਾ ਛੱਬੀ ਨਵੰਬਰ ਤੋਂ ਬਾਅਦ ਅਸੀਂ ਐਲਾਨ ਕੀਤਾ ਹੈਗਾ ਵੀ ਉਦੋਂ ਬਾਅਦ ਪੰਜਾਬ ਦੇ ਵਿੱਚ ਭਾਜਪਾ ਦੇ ਲੀਡਰ ਜਿੱਥੇ ਜਿੱਥੇ ਵੀ ਜਾਣਗੇ, ਜਿੱਥੇ ਜਿੱਥੇ ਵੀ ਉਹ ਜਾਣਗੇ, ਉੱਥੇ ਉੱਥੇ ਉਹਨਾਂ ਦੀ ਪਿੰਡਾਂ ਦੇ ਵਿੱਚ ਐਂਟਰੀ ਬੰਦ ਕੀਤੀ ਜਾਊਗੀ। ਉਹਦੇ ਪਿੱਛੇ ਸਾਡਾ ਮਨੋਰਥ ਹੋਊਗਾ ਵੀ ਉਹ ਸਾਡੇ ਸਵਾਲਾਂ ਦਾ ਜਵਾਬ ਦੇਣ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਰਹੇ ਹੈਗੇ। ਇਹਦੇ ਨਾਲ ਦੀ ਨਾਲ ਹੁਣ ਜਦੋਂ ਮਹਾਰਾਸ਼ਟਰ, ਝਾਰਖੰਡ ਦੇ ਤੇ ਹੋਰਨਾਂ ਸੂਬਿਆਂ 'ਚ ਬਾਈ ਇਲੈਕਸ਼ਨ ਖਤਮ ਹੋ ਗਿਆ ਤੇ ਹੁਣ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਮੋਦੀ ਸਰਕਾਰ ਹੁਣ ਮੰਦਰ ਮਸਜਿਦ ਦੀ ਨੀਤੀ ਛੱਡੂਗੀ ਚੰਦ ਦਿਨਾਂ ਵਾਸਤੇ। ਉਦੋਂ ਤੱਕ ਮੰਦਰ ਮਸਜਿਦ ਹਿੰਦੂ ਮੁਸਲਮ ਦੀ ਰਾਜਨੀਤੀ ਛੱਡੀ ਜਾਊ ਜਿੰਨੀ ਦੇਰ ਤੱਕ ਅਗਲੇ ਇਲੈਕਸ਼ਨ ਆ ਨਹੀਂ ਜਾਂਦੇ ਹੈਗੇ। ਅੱਜ ਹੁਣ ਹਿੰਦੂ ਟੈਲੀਵਿਜ਼ਨਾਂ ਤੇ ਖਤਰੇ 'ਚ ਨਹੀਂ ਨਜ਼ਰ ਆਉਣਾ, ਇਹ ਤੋਂ ਗਾਹਾਂ ਜਾ ਕੇ ਫਿਰ ਜਦੋਂ ਅਗਲੀ ਇਲੈਕਸ਼ਨ ਆ ਗਈ ਫਿਰ ਹਿੰਦੂ ਖਤਰੇ 'ਚ ਹੋਣਾ। ਇਹ ਵੋਟਾਂ ਦਾ ਫਿਰਕੂ ਧਰੂਵੀਕਰਨ ਕਰਨ ਵਾਸਤੇ ਸਮੇਂ ਦੇ ਹਾਕਮ ਚਾਲਾਂ ਚੱਲਦੇ। ਕਦੀ ਵੀ ਮੋਦੀ ਸਰਕਾਰ ਗਿਆਰਾਂ ਸਾਲਾਂ ਦੇ ਵਿੱਚ ਵਿੱਚ ਇੰਨੀ ਹਿੰਮਤ ਨਹੀਂ ਰੱਖਦੀ ਵੀ ਉਹ ਵਿਕਾਸ ਦੇ ਨਾਂ ਤੇ ਜਿਹੜਾ ਵਾ ਉਹ ਇਲੈਕਸ਼ਨਾਂ ਜਿੱਤੇ, ਵਿਕਾਸ ਦਾ ਨਾਂ ਲਵੇ, ਕੀ ਕੀਤਾ ਉਹਨੇ ਦੇਸ਼ ਵਾਸਤੇ। ਔਰ ਅੱਜ ਰੁਪਈਆ ਡਾਲਰ ਦੇ ਮੁਕਾਬਲੇ ਸਭ ਤੋਂ ਹੇਠਲੇ ਪੋਜੀਸ਼ਨ ਤੇ ਪਹੁੰਚਾ ਹੈਗਾ। ਔਰ ਪਹਿਲੋਂ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਜੇ ਰੁਪਈਆ ਡੁੱਬ ਗਿਆ ਤੇ ਫਿਰ ਇਹਦਾ ਮਤਲਬ ਆ ਸਾਡਾ ਦੇਸ਼ ਡੁੱਬ ਗਿਆ, ਉਹ ਕਹਿੰਦੇ ਸੀ। ਅੱਜ ਰੁਪਈਏ ਦੇ ਅੱਜ ਦੂਜੇ ਜਿਹੜੇ ਸਾਡੇ ਗੁਆਂਢੀ ਮੁਲਕ ਨੇ ਉਹਨਾਂ ਨਾਲੋਂ ਵੀ ਸਾਡੀ ਪੋਜੀਸ਼ਨ ਮਾੜੀ ਹੋਈ ਪਈ ਆ। ਔਰ ਜਿਵੇਂ ਮਹਿੰਗਾਈ ਦੇਸ਼ ਵਿੱਚ ਵੱਧ ਰਹੀ ਹੈਗੀ ਆ, ਬੇਰੁਜ਼ਗਾਰੀ ਵੱਧ ਰਹੀ ਹੈਗੀ, ਉਧਰ ਕਿਸੇ ਦਾ ਵੀ ਧਿਆਨ ਨਹੀਂ ਹੈਗਾ। ਅੰਦੋਲਨ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਦਾ ਨਿਬੇੜਾ ਨਹੀਂ ਹੋ ਜਾਂਦਾ। ਧੰਨਵਾਦ।